ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਰਾਮ ਅੱਲਾ ਵਾਹਿਗੁਰੂ ਖੁਦਾ ਦੀ ਸਾਖਸ਼ਾਤ ਜੋਤ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਕਈਆਂ ਮਹੀਨਿਆਂ ਤੋਂ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ 84 ਲੱਖ ਜੂਨਾਂ ਸੁਣਦੇ ਦੇਖਦੇ ਆ ਰਹੇ ਆਪਾਂ, ਇਹਨਾਂ ਤੋਂ ਆਪਣਾ ਬਚਾਅ ਹੋ ਸਕੇ। ਕੱਲ੍ਹ ਦੇ ਵਿਚਾਰ ਵਿੱਚ ਆਪਾਂ ਇਹ 84 ਲੱਖ ਜੂਨਾਂ ਦੀ ਵਿਚਾਰ ਦੀ ਗੱਲ ਆਰੰਭ ਕੀਤੀ ਸੀ।
ਵੀ ਇਹਨਾਂ ਤੋਂ ਕਿਉਂ ਬਚਣਾ? ਜੂਨੀਆਂ ਬਹੁਤ ਚੰਗੀਆਂ ਨੇ, ਮਾਲਕ ਨੇ ਬਣਾਈਆਂ ਨੇ। ਜੋ ਕੁਛ ਉਸ ਮਾਲਕ ਨੇ ਬਣਾ ਦਿੱਤਾ ਬਿਲਕੁਲ ਬਹੁਤ ਚੰਗਾ ਬਣਾਇਆ, ਸੋਹਣਾ ਬਣਾਇਆ। ਜੇ ਅਸੀਂ ਉਸ ਮਾਲਕ ਦੇ ਬਣਾਏ ਹੋਏ ਤੇ ਕਿੰਤੂ ਪਰੰਤੂ ਕਰਦੇ ਹਾਂ ਤੇ ਸੱਚ ਜਾਣਿਓ ਸਾਡੇ ਵਰਗਾ ਦੋਸ਼ੀ ਕੌਣ ਹੋ ਸਕਦਾ ਹੈ? ਸਾਡੇ ਵਰਗਾ ਪਾਪੀ ਕੌਣ ਹੋ ਸਕਦਾ ਹੈ? ਅਸੀਂ ਉਸ ਮਾਲਕ ਨੂੰ ਕਿਵੇਂ ਖੁਸ਼ ਕਰ ਸਕਦੇ ਹਾਂ, ਕਿਵੇਂ ਰਿਝਾ ਸਕਦੇ ਹਾਂ? ਜਦੋਂ ਉਹਦੇ ਕੀਤੇ ਤੇ ਖੁਸ਼ ਨਹੀਂ ਅਸੀਂ, ਤੇ ਸਾਡਾ ਜੀਵਨ ਕਿਵੇਂ ਸਫਲ ਹੋ ਜਾਊ? ਕਿਵੇਂ ਬਚ ਸਕਦੇ ਹਾਂ ਜੂਨੀਆਂ ਤੋਂ? ਕਿਵੇਂ ਦੁੱਖਾਂ ਕਲੇਸ਼ਾਂ, ਰੋਗਾਂ ਸੋਗਾਂ, ਕਾੜਿਆਂ ਸਾੜਿਆਂ, ਚਿੰਤਾ ਫਿਕਰਾਂ ਤੋਂ ਕਿਵੇਂ ਬਚ ਸਕਦੇ? ਕਦੇ ਵੀ ਨਹੀਂ ਬਚ ਸਕਦੇ। ਕਿਉਂ? ਕਦੀ ਉਹਦੀ ਰਜ਼ਾ ਅੰਦਰ ਹੀ ਨਹੀਂ। ਸੱਚ ਤਾਂ ਹੈ ਵੀ ਕੁਝ ਉਹਦੇ ਰੱਬ ਦੇ ਪਿਆਰੇ ਉਹਨਾਂ ਨੂੰ ਛੱਡ ਕੇ ਬਾਕੀ ਉਹਦੀ ਰਜ਼ਾ ਵਿੱਚ ਅਸੀਂ ਕੋਈ ਵੀ ਨਹੀਂ, ਉਹਦੀ ਰਜ਼ਾ ਵਿੱਚ ਅਸੀਂ ਕੋਈ ਵੀ ਨਹੀਂ। ਕਿਉਂ? ਅਸੀਂ ਹਮੇਸ਼ਾ ਆਪਣੇ ਦਿਮਾਗ ਤੋਂ ਕੰਮ ਲੈਣਾ ਹੈ। ਇੱਕ ਗੱਲ ਹੋਰ ਕਹਾਂ, ਦਿਮਾਗ ਕਿਹਦਾ ਦਿੱਤਾ ਹੈ? ਉਹਦਾ ਹੀ ਦਿੱਤਾ ਨਾ, ਉਹਦਾ ਦਿੱਤਾ ਨਾ ਦਿਮਾਗ, ਪਰ ਉਹਦੇ ਵਾਸਤੇ ਨਹੀਂ ਸੋਚਦਾ। ਜਿਹਨੇ ਦਿੱਤਾ ਨਾ ਉਹਦਾ ਗੁਣ ਅਹਿਸਾਨ ਨਹੀਂ ਜਾਣਦਾ ਵੀ ਜਿਹਨੇ ਦਿੱਤਾ ਹੈ ਮੈਂ ਇਸ ਦਿਮਾਗ ਨੂੰ ਉਹਦੇ ਪਾਸੇ ਲਾ ਲਵਾਂ, ਇਹ ਨਹੀਂ ਸੋਚਦਾ। ਇੱਕ ਤਾਂ ਦਿਮਾਗ ਮੇਰਾ, ਅਕਲ ਮੇਰੀ, ਇੱਕ ਇਹਨੇ ਹੋਰ ਵੀ ਮਿਹਰ ਕੀਤੀ ਹੋਈ ਆ, ਖਾਲੀ ਅਕਲ ਤੇ ਨਹੀਂ, ਇਹਨੇ ਇੱਕ ਹੋਰ ਵੀ ਮਿਹਰ ਕੀਤੀ ਹੋਈ ਆ। ਕਦੇ ਕਦੇ ਇਹ ਸੋਚ ਲੈਂਦਾ ਹੈ, ਕਦੇ ਕਦੇ ਇਹ ਸੋਚ ਲੈਂਦਾ ਹੈ ਕਿ ਸਭ ਕੁਛ ਉਹਦਾ ਦਿੱਤਾ ਹੋਇਆ। ਕਦੇ ਕਦੇ ਸੋਚਦਾ, ਸਦਾ ਨਹੀਂ ਸੋਚਦਾ। ਸਦਾ ਤਾਂ ਕਹਿੰਦਾ ਜੋ ਮੈਂ ਪ੍ਰਾਪਤ ਕੀਤਾ ਹੈ ਆਪਣੇ ਦਿਮਾਗ ਆਪਣੀ ਅਕਲ ਨਾਲ ਪ੍ਰਾਪਤ ਕੀਤਾ ਹੈ, ਮੈਂ ਆਪਣੀ ਬੁੱਧੀ ਨਾਲ ਕੀਤਾ ਹੈ। ਅੱਛਾ, ਬਹੁਤ ਸਾਰੇ ਮੰਨਦੇ ਨਹੀਂ ਵੀ ਰੱਬ ਕੀ ਹੁੰਦਾ ਹੈ, ਵਾਹਿਗੁਰੂ ਰਾਮ ਅੱਲਾ ਕੀ ਹੁੰਦਾ, ਕੁਛ ਵੀ ਨਹੀਂ ਹੁੰਦਾ। ਇਹ ਤੇ ਮਨੁੱਖ ਦਾ ਜੀਵਨ ਹੈ, ਚੰਗਾ ਬਣਾ ਲੈ ਮਾੜਾ ਬਣਾ ਲੈ, ਪਰ ਸੋਚ ਗਲਤ ਹੈ। ਫਿਰ ਇਹ ਕਹਿਣ ਵਾਲਿਆਂ ਦੀ ਸੋਚ ਬਹੁਤ ਜ਼ਿਆਦਾ ਗਲਤ ਹੈ। ਉਹ ਜੋ ਚਾਹਵੇ ਸਮਰੱਥ ਹੈ, ਉਹ ਜੋ ਚਾਹਵੇ ਉਹ ਸੋ ਕਰ ਸਕਦਾ ਹੈ। ਉਹ।
ਉਹ ਰਾਤ ਤੋਂ ਦਿਨ ਬਣਾ ਸਕਦਾ ਹੈ, ਦਿਨ ਤੋਂ ਰਾਤ ਬਣਾ ਸਕਦਾ ਹੈ, ਬੰਦੇ ਤੋਂ ਨਾਰੀ ਬਣਾ ਸਕਦਾ, ਨਾਰੀ ਤੋਂ ਬੰਦਾ ਬਣਾ ਸਕਦਾ ਹੈ। ਥਲ ਤੋਂ ਖੂਹ ਬਣਾ ਸਕਦਾ ਹੈ, ਖੂਹ ਤੋਂ ਥਲ ਬਣਾ ਸਕਦਾ ਹੈ। ਆ ਤੁਸੀਂ ਪੜ੍ਹਿਆ ਹੋਊਗਾ, ਸੁਣਿਆ ਹੋਊਗਾ, ਜਿਹੜੀ ਬਠਿੰਡੇ ਦੀ ਧਰਤੀ ਹੈ ਨਾ ਪਿਆਰਿਓ, ਕਿਸੇ ਟਾਈਮ ਇਹ ਸੇਮ ਪਾਣੀ ਦਾ ਘਰ ਸੀਗਾ, ਦਰਿਆ ਟੱਪਦੇ ਹੁੰਦੇ ਸੀ ਇੱਧਰ ਦੀ, ਜਲ ਥਲ ਸੀਗਾ। ਤੇ ਜਿਹੜਾ ਹਰੀਕੇ ਪੱਤਣ ਦਾ ਏਰੀਆ ਅੰਮ੍ਰਿਤਸਰ ਵਿੱਚ, ਉਹ ਟਿੱਬੇ ਹੁੰਦਾ ਸੀ। ਇਹ ਕਿਹਨੇ ਕੀਤਾ? ਕਿਸੇ ਬੰਦੇ ਨੇ ਕੀਤਾ? ਕਿਸੇ ਬੰਦੇ ਕੋਲ ਹੈ ਪਾਵਰ ਵੀ ਉਹ ਇਹ ਕੰਮ ਕਰ ਦਿੰਦਾ? ਇਹ ਜਿਹਦੇ ਹੱਥ ਵਿੱਚ ਪਾਵਰ ਆ, ਉਹੀ ਉਸੇ ਨੇ ਕੀਤਾ। ਜਿਹੜਾ ਪਾਣੀ ਵਾਲਾ ਘਰ ਸੀਗਾ, ਦਰਿਆਵਾਂ ਵਾਲਾ ਘਰ ਸੀਗਾ, ਬਠਿੰਡਾ ਏਰੀਆ, ਉਹ ਮਾਲਕ ਨੇ ਇਸ ਟਾਈਮ ਟਿੱਬੇ ਬਣਾ ਦਿੱਤੇ, ਇਸ ਟਾਈਮ ਟਿੱਬੇ ਬਣਾ ਦਿੱਤੇ। ਤੇ ਜਿੱਥੇ ਟਿੱਬੇ ਸੀਗੇ ਹਰੀਕੇ ਪੱਤਣ ਦੇ ਏਰੀਏ ਵਿੱਚ, ਉੱਥੇ ਅੱਜ ਜਲ ਥਲ ਬਣਾ ਦਿੱਤਾ। ਇਹ ਉਸ ਮਾਲਕ ਦੀ ਖੇਡ ਹੈ ਫਿਰ, ਪਰ ਬੰਦਾ ਨਹੀਂ ਕਹਿੰਦਾ ਮੈਂ ਕਰ ਰਿਹਾ। ਦੱਸੋ ਇੱਥੇ ਹੁਣ ਆਪ ਹੀ ਵਿਚਾਰ ਲਈਏ ਕਿ ਇੱਥੇ ਬੰਦੇ ਦਾ ਕੀ ਰੋਲ ਸੀ? ਬੰਦਾ ਕਰ ਸਕਿਆ ਇਹ ਕੰਮ? ਨਹੀਂ ਕਰ ਸਕਿਆ ਬੰਦਾ। ਆ ਤੁਸੀਂ ਹੁਣ ਦੇਖ ਰਹੇ ਜੇ, ਸੁਣ ਰਹੇ ਜੇ, ਖਬਰਾਂ ਵੀ ਸੁਣ ਰਹੇ ਹੋਗੇ, ਨੈੱਟ ਤੇ ਵੀ ਦੇਖ ਰਹੇ ਹੋਗੇ, ਕਿਤੇ ਤਾਂ ਪਾਣੀ ਦੀ ਮਾਰ ਦੇ ਨਾਲ ਜੀਵ ਮਰ ਰਹੇ ਨੇ ਤੇ ਕਿਤੇ ਤਰਸ ਰਹੇ ਨੇ। ਜੇ ਬੰਦੇ ਦੀ ਅਕਲ ਦੇ ਨਾਲ ਇਹ ਮੀਂਹ ਪੈਂਦਾ ਹੈ ਤਾਂ ਉਹ ਆਪਣੀ ਮਰਜ਼ੀ ਨਾਲ ਪਵਾ ਸਕਦਾ ਨਾ? ਨਹੀਂ, ਪਰ ਬੰਦਾ ਆਪਣੀ ਅਕਲ ਅੱਗੇ ਰੱਖਦਾ ਹੈ। ਇਹ ਨਹੀਂ ਕਹਿੰਦਾ ਵੀ ਉਹ ਦਿੱਤੀ ਹੋਈ ਉਹਦੀ ਆ, ਮੈਂ ਉਹਦੇ ਲੇਖੇ ਵਿੱਚ ਲਾ ਲਵਾਂ। ਜੇ ਸੋਚਣਾ ਹੀ ਆ ਤੇ ਸੰਸਾਰ ਬਾਰੇ ਜ਼ਰੂਰ ਸੋਚਣਾ ਹੈ, ਮੈਂ ਉਸ ਨਿਰੰਕਾਰ ਬਾਰੇ ਸੋਚਾਂ। ਪਰ ਆਪਾਂ ਕੱਲ੍ਹ ਇੱਕ ਵਿਚਾਰ ਕੀਤੀ ਸੀ, ਗਵਰਨਰ ਬੱਝਾ ਹੋਇਆ, ਸੋਚ ਅੱਗੇ ਜਾ ਨਹੀਂ ਸਕਦੀ, ਸੋਚ ਅੱਗੇ ਜਾ ਨਹੀਂ ਸਕਦੀ। ਕੋਈ ਚੰਗਾ ਮਿਸਤਰੀ ਹੋਵੇ, ਗਵਰਨਰ ਦੀ ਸਪੀਡ ਵਧਾ ਸਕਦਾ ਹੈ, ਉੱਚਾ ਸੋਚ ਸਕਦਾ ਹੈ। ਉਹ ਪਾਵਰ ਕੇਵਲ ਪਿਆਰੋ ਗੁਰੂ ਦੇ ਕੋਲ, ਉਹ ਪਾਵਰ ਕੇਵਲ ਗੁਰੂ ਦੇ ਕੋਲ ਆ।
ਗੁਰੂ ਜੋ ਚਾਹਵੇ ਕਰ ਸਕਦਾ ਹੈ, ਪਰ ਕਰਦਾ ਤਾਂ ਹੈ ਜੇ ਆਪਣੀ ਅਕਲ ਛੱਡਾਂਗੇ ਤਾਂ। ਜੇ ਆਪਣੀ ਅਕਲ ਨਾ ਛੱਡੀ, ਫਿਰ ਉਹ ਕਹਿੰਦਾ ਜਾ ਧੱਕੇ ਖਾ, ਤੂੰ ਆਪਣੀ ਅਕਲ ਵਰਤ ਕੇ ਦੇਖ ਲੈ। ਅਕਲ ਵਾਲੇ ਡੁੱਬਦੇ ਦੇਖੇ ਬਹੁਤ, ਆਪਣੀ ਅਕਲ ਵਰਤਣ ਵਾਲੇ ਡੁੱਬਦੇ ਦੇਖੇ ਬਹੁਤ। ਅੱਜ ਜਿਹੜੇ ਅਨਪੜ੍ਹ ਸੀ, ਕੇਵਲ ਰਾਮ ਅੱਲਾ ਕਹਿਣ ਵਾਲੇ, ਉਹ ਸੰਸਾਰ 'ਚ ਤਰਦੇ ਦੇਖੇ। ਅੱਜ ਉਹਨਾਂ ਦੀ ਮਾਨਤਾ ਹੋ ਰਹੀ ਹੈ। ਤੁਹਾਡੇ ਸਾਹਮਣੇ ਕੁਝ ਮਿਸਾਲਾਂ ਨੇ, ਤੁਹਾਡੇ ਸਾਹਮਣੇ ਕੁਝ ਮਿਸਾਲਾਂ ਨੇ ਪਿਆਰੋ, ਉਹ ਗੁਰਬਾਣੀ ਵਿੱਚੋਂ ਪਾਤਸ਼ਾਹ ਨੇ ਸਾਨੂੰ ਸਮਝਾਇਆ ਪ੍ਰਮਾਣ ਦੇ ਕੇ। ਉਹ ਮਨੁੱਖ ਜਿਹਦੇ ਵਾਸਤੇ ਵਿਦਿਆ ਦੇ, ਧਰਮ ਦੇ ਸਾਰੇ ਦਰਵਾਜ਼ੇ ਬੰਦ ਸੀ, ਜਿਸ ਬੰਦੇ ਵਾਸਤੇ ਧਰਮ ਦੇ, ਵਿਦਿਆ ਦੇ ਸਾਰੇ ਦਰਵਾਜ਼ੇ ਬੰਦ ਸੀ ਨਾ, ਉਸ ਅਕਾਲ ਪੁਰਖ ਵਾਹਿਗੁਰੂ ਨੇ ਉਹਦੇ ਸਾਰੇ ਦਰਵਾਜ਼ੇ ਖੋਲ੍ਹਤੇ। ਧਰਮ ਦੇ ਦਰਵਾਜ਼ੇ ਵੀ ਖੋਲ੍ਹਤੇ, ਵਿਦਿਆ ਦੇ ਦਰਵਾਜ਼ੇ ਵੀ ਖੋਲ੍ਹ ਦਿੱਤੇ। ਧਰਮ ਨੂੰ ਇੱਕੋ ਹੀ ਫਿਰਕਾ ਮੰਨਣ ਵਾਲਾ ਸੀ ਤੇ ਵਿਦਿਆ ਨੂੰ ਇੱਕੋ ਹੀ ਫਿਰਕਾ ਪੜ੍ਹਨ ਵਾਲਾ ਸੀ, ਉਹ ਸੀ ਬ੍ਰਾਹਮਣ ਵੀਰ, ਜਿਹਨੂੰ ਅੱਜ ਕੱਲ੍ਹ ਅਸੀਂ ਪੰਡਤ ਕਹਿੰਦੇ। ਵੈਸੇ ਪੰਡਤ ਨਾਮ ਵਿਦਵਾਨ ਦਾ ਹੈ ਪਿਆਰੋ, ਕਿਸੇ ਜਾਤ ਦਾ ਨਹੀਂ, ਕਿਸੇ ਕੌਮ ਦਾ, ਫਿਰਕੇ ਦਾ ਨਹੀਂ। ਆ ਤੁਸੀਂ ਦੇਖਿਆ, ਉਹ ਜਿਹੜੇ ਡਿਗਰੀ ਪਾਸ ਕਰ ਲੈਂਦੇ ਨਾ, ਉਹਦੇ ਨਾਲ ਪੰਡਤ ਸ਼ਬਦ ਲੱਗ ਜਾਂਦਾ ਹੈ, ਉਹਦੇ ਨਾਲ ਪੰਡਤ ਸ਼ਬਦ ਲੱਗ ਜਾਂਦਾ ਹੈ ਤੇ ਇਹ ਵਿਦਵਾਨ ਹੈ, ਡਿਗਰੀ ਪ੍ਰਾਪਤ ਕੀਤੀ ਹੋਈ ਨੇ। ਤੇ ਜਿਹੜਾ ਅਨਪੜ੍ਹ ਬ੍ਰਾਹਮਣ ਆ, ਉਹਦੇ ਨਾਲ ਪੰਡਤ ਕਦੇ ਵੀ ਨਹੀਂ ਲੱਗ ਸਕਦਾ, ਲੱਗ ਹੀ ਨਹੀਂ ਸਕਦਾ ਕਦੇ ਵੀ। ਇਹ ਹੱਕ ਸਾਰਾ ਬ੍ਰਾਹਮਣ ਦੇ ਕੋਲ ਸੀ, ਵੀਰ ਦੇ ਕੋਲ। ਵਿਦਿਆ ਨਹੀਂ ਪੜ੍ਹਦੇ ਸੀ, ਦੂਜਿਆਂ ਵਾਸਤੇ ਵਿਦਿਆ ਦਾ ਅਧਿਕਾਰ ਹੀ ਨਹੀਂ ਸੀ। ਤੇ ਵਿਦਿਆ ਪੜ੍ਹ ਕੇ ਇਹਨੇ ਧਰਮ ਦੇ ਕਰਮ ਕਰਦੇ ਸੀ ਸਾਰੇ, ਸੰਸਾਰਕ ਕਰਮ, ਧਰਮ ਦੇ ਕਰਮ ਜਿੰਨੇ ਕਰਦੇ ਸੀ, ਬ੍ਰਾਹਮਣ ਵੀਰ ਨੇ ਕਰਦੇ ਸੀ। ਹੌਲੀ ਹੌਲੀ ਸ਼ਬਦ ਬਦਲਦਾ, ਬ੍ਰਾਹਮਣ ਤੋਂ ਪੰਡਤ ਆ ਗਿਆ, ਹਰ ਇੱਕ ਵਾਸਤੇ ਹੀ ਆ ਗਿਆ, ਪਰ ਹਰ ਇੱਕ ਵਾਸਤੇ ਨਹੀਂ ਹੁੰਦਾ।
ਹੁਣ ਵਿੱਦਿਆ ਦੇ ਦਰਵਾਜ਼ੇ ਕੇਵਲ ਇਹਦੇ ਵਾਸਤੇ ਖੁੱਲ੍ਹੇ ਸੀ ਤੇ ਧਰਮ ਦੇ ਦਰਵਾਜ਼ੇ ਇਹਦੇ ਵਾਸਤੇ ਖੁੱਲ੍ਹੇ ਸੀਗੇ, ਜੋ ਮਰਜ਼ੀ ਕਰੇ, ਜਿਸ ਤਰ੍ਹਾਂ ਮਰਜ਼ੀ ਕਰੇ। ਤੁਸੀਂ ਪੜ੍ਹਿਆ ਹੋਊਗਾ, ਸੁਣਿਆ ਹੋਊਗਾ ਸਿਆਣਿਆਂ ਕੋਲੋਂ ਵੀ ਜਿਨ੍ਹਾਂ ਵਾਸਤੇ ਸਾਰੇ ਦਰਵਾਜ਼ੇ ਬੰਦ ਸੀਗੇ, ਜਿਨ੍ਹਾਂ ਵਿੱਚੋਂ ਭਗਤ ਰਵਿਦਾਸ ਜੀ ਲੈ ਲਓ, ਧੰਨਾ ਜੱਟ ਲੈ ਲਓ, ਕਬੀਰ ਸਾਹਿਬ ਲੈ ਲਓ, ਇਹਨਾਂ ਸਾਰੇ ਵਾਸਤੇ ਦਰਵਾਜ਼ੇ ਬੰਦ ਸੀਗੇ ਵਿੱਦਿਆ ਦੇ, ਤੇ ਧਰਮ ਦੇ ਦਰਵਾਜ਼ੇ ਬੰਦ ਸੀਗੇ। ਜੇ ਇਹਨਾਂ ਨੇ ਆਪਣੀ ਅਕਲ ਛੱਡੀ, ਇਹਨਾਂ ਨੇ ਆਪਣੀ ਅਕਲ ਛੱਡੀ, ਇਸ ਅਕਲ ਦੇ ਤੋਂ ਕੰਮ ਲਿਆ, ਜਿਸ ਨੇ ਅਕਲ ਦਿੱਤੀ ਉਹਦੇ ਨਾਲ ਇਹ ਅਕਲ ਰਲਾਈ, ਤੇ ਅੱਜ ਦੁਨੀਆ ਵਿੱਚ ਪੂਜੇ ਜਾ ਰਹੇ ਆ, ਅੱਜ ਦੁਨੀਆ ਵਿੱਚ ਪੂਜੇ ਜਾ ਰਹੇ ਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਇੱਕ ਇੱਕ ਸ਼ਬਦ ਦੀ ਪੈਰੋ ਸਰਚ ਹੋ ਰਹੀ ਆ, ਉੱਤੇ PhDਆਂ ਹੋ ਰਹੀਆਂ ਨੇ। ਤੇ ਪੜ੍ਹੇ ਲਿਖੇ ਤੇ ਬਹੁਤ ਸੀਗੇ ਉਦੋਂ, ਪੜ੍ਹੇ ਲਿਖੇ ਤੇ ਬਹੁਤ ਸੀ ਉਸ ਟਾਈਮ ਤੇ, ਅੱਜ ਵੀ ਬਹੁਤ ਹੈ। ਅੱਜ ਸਾਡੇ ਸ਼ਬਦ ਤੇ ਕੋਈ ਕਿਸੇ ਦੀ PhD ਹੋ ਰਹੀ ਹੈ, ਸਰਚ ਹੋ ਰਹੀ ਕਿਸੇ ਦੀ? ਬਿਲਕੁਲ ਨਹੀਂ। ਸਾਡੇ ਤੇ ਸ਼ਬਦਾਂ ਨੂੰ ਮੰਨਿਆ ਵੀ ਨਹੀਂ ਜਾਂਦਾ, ਕਿਉਂਕਿ ਸਾਡੇ ਸ਼ਬਦ ਹੀ ਕੱਚੇ ਨੇ। ਫਿਰ ਸਾਡੀ ਸੋਚ ਵੀ ਕੱਚੀ, ਅਕਲ ਵੀ ਕੱਚੀ, ਸਭ ਕੁਝ ਕੱਚਾ। ਸੋਚ ਪੈਦਾ ਕਿੱਥੋਂ ਹੁੰਦੀ ਹੈ? ਮਨ ਚੋਂ। ਸੋਚ ਪੈਦਾ ਕਿੱਥੋਂ ਹੁੰਦੀ ਹੈ? ਮਨ ਚੋਂ। ਤੇ ਪਾਤਸ਼ਾਹ ਨੇ ਮਨ ਬਾਰੇ ਕੀ ਕਿਹਾ ਹੈ? ਦੋ ਪੱਖ ਰੱਖੇ ਪਾਤਸ਼ਾਹ ਨੇ, ਦੋਨੇ ਪੱਖ ਐਨ ਬਰਾਬਰ ਕਰਕੇ। ਮਨ ਨੂੰ ਇਹ ਵੀ ਗੱਲ ਕਹਿਤੀ ਕਿ ਇਹ ਖੁਦ ਖੁਦਾ ਹੈ। ਮਨ ਨੂੰ ਸ਼ੈਤਾਨ ਵੀ ਕਹਿਤਾ। ਮਨ ਨੂੰ ਹੋਰ ਲਫ਼ਜ਼ਾਂ ਦੇ ਨਾਲ ਵੀ ਤਰਜੀਹ ਦਿੱਤੀ ਗਈ। ਮਨ ਬੁਰਾ ਵੀ ਸੋਚਣ ਵਾਲਾ ਹੀ ਹੋਈ ਹੈ। ਵਿਚਾਰ ਇੱਥੋਂ ਪੈਦਾ ਹੁੰਦੇ ਨੇ।
ਤੇ ਫਿਰ ਇਹਦੇ ਬਾਰੇ ਪਾਤਸ਼ਾਹ ਨੇ ਮਾੜਾ ਕੀ ਕਿਹਾ? ਇਹਦੀ ਸੋਚ ਨੂੰ ਇੱਕ ਲਾਹਨਤ ਪਾਈ ਪਾਤਸ਼ਾਹ ਨੇ। ਮਨ ਮੈਲੇ ਸਭ ਕੁਛ ਮੈਲਾ। ਕਹਿੰਦੇ ਇਨਸਾਨ, ਜੇ ਤੇਰਾ ਮਨ ਮੈਲਾ ਹੈ ਨਾ, ਤੇ ਤੇਰਾ ਸਾਰਾ ਹੀ ਸਰੀਰ ਮੈਲਾ ਹੈ। ਕੋਈ ਅੰਗ ਪਵਿੱਤਰ ਨਹੀਂ, ਸਾਫ਼ ਨਹੀਂ, ਤੇਰਾ ਸੋਹਣਾ ਨਹੀਂ, ਸੱਚਾ ਸੁੱਚਾ ਨਹੀਂ। ਸਭ ਤੇਰੇ ਜਿੰਨੇ ਵੀ ਅੰਗ ਆ ਸਰੀਰ ਦੇ, ਸਭ ਮੈਲੇ, ਜੇ ਇਕੱਲਾ ਮਨ ਮੈਲਾ ਹੈ ਤਾਂ। ਹੱਦ ਹੋ ਗਈ, ਮਨ ਇਹੋ ਜਿਹੀ ਕੀ ਚੀਜ਼ ਆ ਜਿਹੜੇ ਇੱਕ ਦੇ ਮੈਲਾ ਹੋਣ ਦੇ ਨਾਲ ਸਾਰਾ ਸਰੀਰ ਮੈਲਾ। ਇੱਥੋਂ ਤੱਕ ਪਾਤਸ਼ਾਹ ਨੇ ਕਿਹਾ, ਭਾਵੇਂ ਤੂੰ ਇਹਨੂੰ ਸੈਂਕੜੇ ਵਾਰ ਧੋ ਲਾ, ਲੱਖਾਂ ਵਾਰ ਧੋ ਲਾ, ਜਿਸ ਕੈਮੀਕਲ ਮਰਜ਼ੀ ਨਾਲ ਧੋ ਲਾ, ਇਹ ਤਨ ਤੇਰਾ ਸੁੱਚਾ ਨਹੀਂ ਹੋਣ ਵਾਲਾ। ਕਿਉਂ ਨਹੀਂ ਸੁੱਚਾ ਹੋਣ ਵਾਲਾ? ਖਾਣਾ ਨਾ ਪਾਤਸ਼ਾਹ ਨੇ ਕਈਆਂ ਜਨਮਾਂ ਦੀ ਗੱਲ ਕਹੀ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਇੱਕ ਜਨਮ ਦੀ ਨਹੀਂ, ਦੋ ਦੀ ਨਹੀਂ, 200 400 ਦੀ ਨਹੀਂ, ਜਨਮਾਂ ਜਨਮਾਂ ਦੀ ਗੱਲ ਤਾਂ ਪਾਤਸ਼ਾਹ ਨੇ। ਜਨਮਾਂ ਜਨਮਾਂ ਦੀ ਗੱਲ ਤੋਂ ਭਾਵ ਕੀ ਆ? ਵੀ ਜਿਉਂ ਜਨਮ ਮਿਲਿਆ ਇਹਨੂੰ, ਜੀਵ ਨੂੰ, ਇੱਦਾਂ ਸਿੱਧਾ ਪੰਜਾਬੀ 'ਚ ਸਮਝ ਲਈਏ ਅਸੀਂ ਵੀ ਜਿਉਂ ਸੰਸਾਰ ਪੈਦਾ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਦੋਂ ਤੋਂ ਲੈ ਕੇ ਅੱਜ ਤੱਕ ਇਸ ਨੂੰ ਮੈਲ ਵਿਸ਼ੇ ਵਿਕਾਰਾਂ, ਪਾਪਾਂ ਦੀ, ਔਗਣਾਂ ਦੀ ਲੱਗਦੀ ਲੱਗਦੀ ਆਈ। ਤੇ ਲੱਗਦਿਆਂ ਲੱਗਦਿਆਂ ਕੀ ਹੋ ਗਿਆ? ਮਨੂਰ ਬਣ ਗਿਆ, ਖਿੰਗਰ ਬਣ ਗਿਆ। ਆ ਤੁਸੀਂ ਭੱਠਿਆਂ ਤੋਂ ਇੱਟਾਂ ਲਿਆਉਂਦੇ ਆਪਣੇ ਮਕਾਨ ਬਣਾਉਣ ਵਾਸਤੇ। ਇੱਟਾਂ ਇੱਕੇ ਹੀ ਭੱਠੇ ਵਿੱਚ ਪੱਕਦੀਆਂ ਏ, ਕੁਝ ਕੱਚੀਆਂ ਰਹਿ ਜਾਂਦੀਆਂ ਨੇ, ਕੁਝ ਵਧੀਆ ਪੱਕ ਜਾਂਦੀਆਂ ਨੇ, ਕੁਝ ਥੋੜ੍ਹੀਆਂ ਜਿਹੀਆਂ ਕੱਚੀਆਂ ਪੱਕੀਆਂ ਜਿਹੀ ਰਹਿ ਜਾਂਦੀਆਂ ਨੇ, ਤੇ ਕੁਝ ਕੀ ਹੁੰਦਾ ਹੈ, ਖਿੰਗਰ ਬਣ ਜਾਂਦੇ ਨੇ। ਫਿਰ ਉਹ ਖਿੰਗਰ ਕਿਸੇ ਕੰਮ ਨਹੀਂ ਆਉਂਦਾ, ਖਿੰਗਰ ਫਿਰ ਕਿਸੇ ਕੰਮ ਨਹੀਂ ਆਉਂਦਾ। ਉਹਨੂੰ ਫਿਰ ਨੀਹਾਂ ਦੇ ਵਿੱਚ ਥੱਲੇ ਲਾ ਦਿੰਦੇ, ਨੀਹਾਂ ਦੇ ਵਿੱਚ ਥੱਲੇ, ਵੀ ਨਾ ਇਹ ਗਲੇ ਨਾ ਸੜੇ, ਨਾ ਇਹ ਗਲੇ ਨਾ ਸੜੇ।
ਤੇ ਆਪੇ ਸਾਰੇ ਮਕਾਨ ਦਾ ਭਾਰ ਚੁੱਕੇ, ਬੋਝ ਹੀ ਹੋਇਆ ਨਾ। ਪਾਤਸ਼ਾਹ ਕਹਿੰਦੇ ਇੰਨੇ ਜਨਮਾਂ ਦੀ ਮਲ ਲੱਗੀ, ਇਹ ਕਿਵੇਂ ਧੋ ਸਕਦੀ ਹੈ? ਮੈਲ ਲੱਗੀ ਕਿਵੇਂ ਧੁਪ ਸਕਦੀ? ਕਦੇ ਨਹੀਂ ਧੁਪ ਸਕਦੀ। ਪਾਤਸ਼ਾਹ ਨੇ ਫਿਰ ਸਾਡਾ ਮਨ ਨਹੀਂ ਤੋੜਿਆ। ਪਾਤਸ਼ਾਹ ਨੇ ਸਾਡਾ ਮਨ ਨਹੀਂ ਤੋੜਿਆ ਵੀ ਮੈਲ ਲੱਗੀ ਜਿਹੜੀ ਹੈ ਸਾਫ਼ ਹਟ ਨਹੀਂ ਸਕਦੀ, ਸਾਫ਼ ਨਹੀਂ ਹੋ ਸਕਦੀ, ਉਤਰ ਨਹੀਂ ਸਕਦੀ, ਤੇ ਛੱਡੋ ਪਰੇ, ਜਿੱਦਾਂ ਹੈ ਉੱਦਾਂ ਚੱਲਣ ਦਿਓ। ਪਾਤਸ਼ਾਹ ਨੇ ਮਨ ਨਹੀਂ ਤੋੜਿਆ, ਕਹਿਣ ਲੱਗੇ ਨਹੀਂ, ਆ ਤੈਨੂੰ ਮੈਂ ਢੰਗ ਦੱਸ ਦਿੰਦਾ ਇਸ ਮੈਲ ਨੂੰ ਲਾਹੁਣ ਦਾ, ਇਹ ਸਹੀ ਹਾਲਤ ਵਿੱਚ ਆ ਜਾਊਗਾ। ਤੇ ਪਾਤਸ਼ਾਹ ਨੇ ਇੱਕ ਫਿਰ ਢੰਗ ਦੱਸਿਆ ਸਾਨੂੰ, ਉਹ ਤੁਸੀਂ ਸਵੇਰੇ ਸੁਣਿਆ ਹੋਊਗਾ। ਸੁਣਿਆ ਜ਼ਰੂਰ ਆ ਪਰ ਸਮਝਿਆ ਨਹੀਂ। ਜੇ ਸਮਝ ਵੀ ਆ ਗਈ ਤਾਂ ਉਹਨੂੰ ਵਰਤਣਾ ਨਹੀਂ। ਪਹਿਲਾ ਨੰਬਰ ਸਾਨੂੰ ਸਮਝ ਗਈ, ਸਮਝ ਪੈ ਗਈ ਤਾਂ ਉਹਨੂੰ ਅਸੀਂ ਵਰਤਣਾ ਨਹੀਂ। ਕਿਉਂ? ਫਿਰ ਵੀ ਇੱਥੇ ਸਾਡੀ ਅਕਲ ਅੱਗੇ ਆ ਜਾਣੀ ਹੈ, ਮੈਂ ਸਿਆਣਾ। ਪਾਤਸ਼ਾਹ ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਸੱਜਣਾ, ਜੇ ਤੇਰਾ ਮਨ ਮੈਲਾ ਹੋ ਗਿਆ, ਇੰਨਾ ਜ਼ਿਆਦਾ ਖਰਾਬ ਹੋ ਗਿਆ ਜਿਹੜਾ ਨਹੀਂ ਧੁਪ ਸਕਦਾ, ਲੱਖਾਂ ਵਾਰ ਧੋਣ ਦੇ ਨਾਲ ਵੀ ਨਹੀਂ ਧੁਪ ਸਕਦਾ, ਆ ਤੈਨੂੰ ਮੈਂ ਢੰਗ ਦੱਸਾਂ। ਕਿਹੜਾ ਕੈਮੀਕਲ ਦੱਸਿਆ? ਉਹ ਧੋਪੈ ਨਾਵੇਂ ਕੇ ਰੰਗ। ਇਹ ਕਾਹਦੇ ਨਾਲ ਧੁੱਪੂਗਾ, ਕਾਹਦੇ ਨਾਲ ਸਾਫ਼ ਹੋਊਗਾ? ਨਾਮ ਦੇ ਰੰਗ ਦੇ ਨਾਲ। ਹੁਣ ਨਾਮ ਦਾ ਰੰਗ ਕਿਸੇ ਨੇ ਦੇਖਿਆ ਕੋਈ? ਮੈਂ ਤਾਂ ਦੇਖਿਆ ਨਹੀਂ, ਸ਼ਾਇਦ ਤੁਸੀਂ ਦੇਖਿਆ ਹੋਵੇ ਵੀ ਨਾਮ ਦਾ ਰੰਗ ਕੋਈ ਹੁੰਦਾ ਹੈ। ਇੱਕ ਤਾਂ ਗੱਲ ਜ਼ਰੂਰ ਕਹੀ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਵੀ ਕੀਤੀ, ਪਾਤਸ਼ਾਹ ਜੀ ਇਹੋ ਜਿਹਾ ਰੰਗ ਲਾ ਦੇ ਜਿਹੜਾ ਉਤਰੇ ਹੀ ਨਾ। ਅਸਲ ਉਹ ਰੰਗ ਕੀ ਆ? ਉਹ ਰੰਗ ਹੈ ਪਿਆਰਿਓ ਪ੍ਰੇਮ ਦਾ, ਉਹ ਰੰਗ ਪ੍ਰੇਮ ਦਾ। ਇਸ ਪ੍ਰੇਮ ਦੇ ਨਾਲ ਉਹ ਖੁਦ ਖੁਦਾ ਆਪ ਵਸ ਹੋ ਜਾਂਦਾ ਹੈ, ਜਿਸ ਨੇ ਸਭ ਕੁਝ ਬਣਾਇਆ ਹੈ। ਤੇ ਸਾਡੀ ਅਕਲ ਦੇ ਨਾਲ ਜਿਹੜਾ ਇੰਨਾ ਮੈਲਾ ਹੋ ਗਿਆ, ਇੰਨਾ ਖਰਾਬ ਹੋ ਗਿਆ, ਤੇ ਬਣਾਉਣ ਵਾਲਾ ਤੇ ਸਭ ਕੁਝ ਉਹੀ ਹੈ ਨਾ, ਉਹ ਨਵਾਂ ਬਣਾ ਸਕਦਾ ਇਹਨੂੰ। ਅੱਜ ਕੱਲ੍ਹ ਸਾਰੀਆਂ ਚੀਜ਼ਾਂ ਟੁੱਟੀਆਂ ਫੁੱਟੀਆਂ ਨਵੀਆਂ ਬਣ ਜਾਂਦੀਆਂ ਨਾ। ਕੀ ਉਸ ਮਾਲਕ ਕੋਲ ਤਾਕਤ ਨਹੀਂ? ਉਸ ਮਾਲਕ ਕੋਲ ਵੀ ਸਾਰੀ ਤਾਕਤ ਹੈ। ਉਹ ਵੀ ਇਸ ਮਾੜੇ ਨੂੰ ਨਵਾਂ ਬਣਾ ਸਕਦਾ ਹੈ, ਟੁੱਟੇ ਫੁੱਟੇ ਨੂੰ, ਖਰਾਬ ਹੋਏ ਨੂੰ ਦੁਬਾਰੇ ਸਾਧ ਸੰਗਤ ਵਿੱਚ ਲਿਆ ਕੇ ਉਹਨੇ ਨਵੀਂ ਘਾੜਤ ਕਰ ਸਕਦਾ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਆਪਾਂ ਚਿਰਾਂ ਤੋਂ ਪੂਰੇ ਗੁਰੂ ਤੇ ਅਧੂਰੇ ਗੁਰੂ ਦੀ ਵਿਚਾਰ ਕਰਦੇ ਆ ਰਹੇ ਹਾਂ, ਪ੍ਰਕਰਨ ਕੋਈ ਨਾ ਕੋਈ ਨਵੇਂ ਤੋਂ ਨਵਾਂ ਚੱਲ ਜਾਂਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰੂਗਾ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ ਇਸੇ ਹੀ ਪ੍ਰਕਰਨ ਤੇ। ਆਓ ਹੁਣ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।